ਅੱਜ ਬੜੀ ਚਰਚਾ ਪੰਜਾਬ 'ਚ ਚੱਲ ਰਹੀ ਹੈ, ਪੰਜਾਬ ਦੇ ਘਰ ਘਰ 'ਚ ਇਸ ਗੱਲ ਦੀ ਚਰਚਾ ਹੈ, ਜਿਸ ਤਰ੍ਹਾਂ ਨਾਲ ਮੁੱਖ ਮੰਤਰੀ ਪੰਜਾਬ ਦੀ ਅਗਵਾਈ 'ਚ aam admi party ਦੀ ਸਰਕਾਰ ਨੇ ਪੰਜਾਬ ਵਿਧਾਨ ਸਭਾ 'ਚ ਬਿੱਲ ਜਿਹੜਾ ਲਿਆਂਦਾ, ਸਿੱਖ ਗੁਰਦੁਆਰਾਜ਼ ਅਮੈਂਡਮੈਂਟ ਬਿੱਲ 2023, ਜਿਸ ਬਿੱਲ ਰਾਹੀਂ ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਸਿੱਖਾਂ ਦੀ ਪਾਰਲੀਮੈਂਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਿਸ਼ਾਨਾ ਬਣਾਉਣ ਦਾ ਜਿਹੜਾ ਕੰਮ, ਅਸਲੀ ਜਿਹੜਾ ਉਹਨਾਂ ਦਾ ਮੰਤਵ ਸੀ, ਉਹਦੇ ਬਾਰੇ ਅੱਜ ਮੈਂ ਤੁਹਾਨੂੰ ਬੇਨਤੀ ਕੀਤੀ ਹੈ। ਜਿਹੜਾ ਬਿੱਲ ਸਿੱਖ ਗੁਰਦੁਆਰਾ ਅਮੈਂਡਮੈਂਟ ਬਿੱਲ 2023 ਲਿਆਂਦਾ ਹੈ ਕਿ ਇਹ ਗੁਰਬਾਣੀ ਜਿਹੜੀ ਹਰਮੰਦਰ ਸਾਹਿਬ ਤੋਂ ਟੈਲੀਕਾਸਟ ਹੁੰਦੀ ਹੈ, ਉਹ ਫ੍ਰੀ ਹੋਣੀ ਚਾਹੀਦੀ ਹੈ, ਸਭ ਨੂੰ ਮਿਲਣੀ ਚਾਹੀਦੀ ਹੈ, ਇਹ ਬਿੱਲ ਲਿਆਂਦਾ ਗਿਆ। ਅਸਲੀ ਮੰਤਵ ਉਹਦੇ 'ਚ, ਜਿਵੇਂ ਬੜੇ ਲੰਮੇ ਸਮੇਂ ਤੋਂ ਸਰਕਾਰਾਂ ਕੋਸ਼ਿਸ਼ ਕਰਦੀਆਂ ਰਹੀਆਂ, ਕੋਈ ਸਰਕਾਰਾਂ ਰਹਿਣ, ਅੱਜ ਮੈਂ ਥੋੜਾ ਜਿਹਾ ਇਤਿਹਾਸ ਦੇ ਪੱਖ 'ਚ ਵੀ ਜਾਊਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਿਵੇਂ ਕੀਤਾ ਜਾਵੇ, ਸਿੱਖਾਂ ਦੇ ਧਾਰਮਿਕ ਮਾਮਲਿਆਂ ਤੇ ਕੰਟਰੋਲ ਕਿਵੇਂ ਕੀਤਾ ਜਾਵੇ, ਮੇਨ ਮਕਸਦ ਇਹ ਸੀ। ਗੁਰਬਾਣੀ ਫ੍ਰੀ ਦੀ ਗੱਲ ਹੋਈ, ਆਪਾਂ ਸਾਰੇ ਬੈਠੇ ਆ, ਮੇਰੇ ਘਰ 'ਚ ਵੀ ਟੈਲੀਵਿਜ਼ਨ ਅਨੇਕਾਂ ਸਾਰਿਆਂ ਦੇ ਘਰਾਂ 'ਚ ਹੀ ਲੱਗੇ ਆ। ਮੈਂ ਤਾਂ 1 ਰੁਪਈਆ ਨਹੀਂ ਅੱਜ ਤੱਕ ਦਿੱਤਾ ਤੇ ਰੋਜ਼ ਸਵੇਰੇ ਸ਼ਾਮ ਗੁਰਬਾਣੀ ਜਦੋਂ ਟੈਲੀਕਾਸਟ ਹੁੰਦੀ ਹੈ ਉਦੋਂ ਦੇਖਦੇ ਆ। ਮੈਂ ਕਿਸੇ ਇੱਥੇ ਨਿੱਜੀ ਚੈਨਲ ਦਾ ਸਪੋਕਸਮੈਨ ਬਣ ਕੇ ਨਹੀਂ ਆਇਆ, ਕਿਸੇ ਦੀ ਜਸਟੀਫਿਕੇਸ਼ਨ ਦੇਣ ਨਹੀਂ ਆਇਆ। ਮੈਂ ਇੱਕ ਸਿੱਖ ਹੋਣ ਦੇ ਨਾਤੇ ਅੱਜ ਜਿਹੜੇ ਤੱਥ ਹੈ ਉਹ ਸਪਸ਼ਟ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਰੱਖਣੇ ਚਾਹੁੰਦਾ। ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਕਾਨੂੰਨ ਕੀ ਕਹਿੰਦੇ? ਜੇ ਕੋਈ ਅਮੈਂਡਮੈਂਟ ਆਉਣੀ ਹੈ, ਸ਼੍ਰੋਮਣੀ ਗੁਰਦੁਆਰਾ ਐਕਟ ਜਿਹੜਾ ਬਣਿਆ 1925 ਚ, ਜੇ ਉਹਦੇ 'ਚ ਕੋਈ ਅਮੈਂਡਮੈਂਟ ਆਉਣੀ ਹੈ, ਕੋਈ ਸੋਧ ਆਉਣੀ ਹੈ, ਕੋਈ ਤਰਮੀਮ ਹੋਣੀ ਹੈ, ਉਹਦੇ ਬਾਰੇ ਕਾਨੂੰਨ ਕੀ ਕਹਿੰਦਾ? ਕਾਨੂੰਨ ਇਹ ਕਹਿੰਦਾ, Sikh Gurdwaras Act 1925 cannot be amended without taking approval of 2/3 of the General House of the SGPC। ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਰੀਆਂ ਖਬਰਾਂ ਮੈਂ ਅੱਜ ਲੈ ਕੇ ਆਇਆ ਤੁਹਾਡੇ ਵਾਸਤੇ।
ਜੇ ਕੋਈ ਸੋਧ ਲਿਆਉਣੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਹਾਊਸ 2/3 ਬਹੁਮਤ ਨਾਲ ਉਸ ਸੋਧ ਨੂੰ ਮੂਵ ਕਰੇ ਤੇ ਫੇਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਗੁਰਦੁਆਰਾ ਐਕਟ ਹੈ 1925, ਉਹਦੇ ਵਿੱਚ ਸੋਧ ਕੀਤੀ ਜਾ ਸਕਦੀ ਹੈ। ਆ ਸਾਰਾ ਕੁਝ ਇਤਿਹਾਸ ਦਾ ਇਹਦੇ ਵਿੱਚ ਦਰਜ ਹੈ। ਇਹ ਕਾਨੂੰਨ ਬਣਿਆ ਕਿਵੇਂ, ਜਿਹੜੀ ਮੈਂ ਗੱਲ ਕੀਤੀ ਸੀ ਕਿ ਇਤਿਹਾਸ ਦੇ ਪੱਖ 'ਚ ਜ਼ਰੂਰ ਜਾਣਾ ਚਾਹੂੰਗਾ ਥੋੜਾ ਜਿਹਾ, ਕਿਉਂਕਿ ਅੱਜ ਦੀ ਪੀੜ੍ਹੀ ਨੂੰ ਬਹੁਤਾ ਇਹਦੇ ਬਾਰੇ ਪਤਾ ਨਹੀਂ। ਇਹ ਕਾਨੂੰਨ ਬਣਿਆ ਕਿਵੇਂ, ਦਖਲ ਅੰਦਾਜ਼ੀਆਂ, ਕੰਟਰੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਸ ਸਿਰਮੌਰ ਜਥੇਬੰਦੀ ਨੂੰ ਕਮਜ਼ੋਰ ਕਰਨ ਦੇ ਯਤਨ ਸਮੇਂ-ਸਮੇਂ ਤੇ ਸਰਕਾਰਾਂ ਕਰਦੀਆਂ ਰਹੀਆਂ। ਇਹ ਕਾਨੂੰਨ ਹੋਂਦ ਵਿੱਚ ਆਇਆ। ਅੱਜ ਜ਼ਿਕਰ ਹੁੰਦਾ ਹੈ ਨਹਿਰੂ ਤਾਰਾ ਸਿੰਘ ਪੈਕਟ ਦਾ। ਨਹਿਰੂ ਤਾਰਾ ਸਿੰਘ ਪੈਕਟ ਹੋਂਦ ਵਿੱਚ ਕਿਵੇਂ ਆਇਆ? ਨਹਿਰੂ ਵੀ ਕੋਈ ਸੌਖਾ ਨਹੀਂ ਮੰਨਿਆ ਸੀ, ਕੋਈ ਭਲੀ ਨਹੀਂ ਗੁਜ਼ਾਰੀ ਸੀ ਉਹਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ। ਹੋਇਆ ਕੀ ਸੀ ਉਦੋਂ ਕਿ ਉਸ ਵੇਲੇ ਪੰਜਾਬ 'ਚ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ, ਕਾਂਗਰਸ ਦੀ ਸਰਕਾਰ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸਾਲਾਨਾ ਪ੍ਰਧਾਨ ਦੀ ਚੋਣ ਆਈ 1958 'ਚ, ਮਾਸਟਰ ਤਾਰਾ ਸਿੰਘ ਪੰਜਾਬੀ ਸੂਬਾ ਮੋਰਚੇ ਦੀ ਅਗਵਾਈ ਕਰ ਰਹੇ ਸੀ। ਉਹਨਾਂ ਦੀ ਇਸ ਮੂਵਮੈਂਟ ਨੂੰ ਟਾਰਪੀਡੋ ਕਰਨ ਵਾਸਤੇ ਸਾਰੀ ਸਰਕਾਰ ਦੀ ਸ਼ਕਤੀ ਝੋਕਤੀ। ਉਸ ਵੇਲੇ 22 ਮੈਂਬਰ ਕਮਿਊਨਿਸਟ ਪਾਰਟੀਆਂ ਦੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ 'ਚ। ਪ੍ਰੇਮ ਸਿੰਘ ਲਾਲਪੁਰਾ ਨੂੰ ਕਾਂਗਰਸ ਪਾਰਟੀ ਨੇ ਆਪਦਾ ਉਮੀਦਵਾਰ ਬਣਾਇਆ, ਨਾਲ ਕਮਿਊਨਿਸਟ ਪਾਰਟੀਆਂ ਲੱਗੀਆਂ ਸਰਕਾਰ ਦੀ। ਪਰ ਫਿਕਰ ਸੀ ਮਨ ਤੇ ਕਿ ਇਹ ਬਣਾ ਤਾਂ ਦਿੱਤਾ ਐਤਕੀ ਜਿੰਨੀ ਸ਼ਕਤੀ ਝੋਕੀ ਤੇ ਫਰਕ ਤਾਂ 2 ਵੋਟਾਂ ਦਾ ਹੀ ਰਿਹਾ ਤੇ ਚੋਣ ਤਾਂ ਅਗਲੇ ਸਾਲ ਫੇਰ ਆ ਜਾਣੀ ਹੈ, ਤੇ ਮਾਸਟਰ ਤਾਰਾ ਸਿੰਘ ਤੇ shromni akali dal ਨੇ ਫੇਰ ਇਹ ਚੋਣ ਜਿੱਤ ਜਾਣੀ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਹੱਥਕੰਡੇ ਕੀ ਵਰਤੇ। ਮਾਸਟਰ ਤਾਰਾ ਸਿੰਘ ਨੂੰ ਰੋਕਣ ਵਾਸਤੇ ਉਦੋਂ ਪਹਿਲੀ ਵਾਰ ਲਿਆਂਦੀ ਗਈ, ਆ ਦੂਜੀ ਵਾਰੀ ਹੋਈ ਹੈ ਹੁਣ ਇਤਿਹਾਸ ਜਿਹੜੀ bhagwant maan ਲਿਆਇਆ। ਪਹਿਲਾਂ ਪਹਿਲੀ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਮਨਜ਼ੂਰੀ ਤੋਂ ਬਿਨਾਂ ਅਮੈਂਡਮੈਂਟ ਲਿਆਂਦੀ ਗਈ ਪੰਜਾਬ ਵਿਧਾਨ ਸਭਾ 'ਚ। ਤੇ ਉਹ ਅਮੈਂਡਮੈਂਟ ਕੀ ਸੀ? ਪ੍ਰਤਾਪ ਸਿੰਘ ਕੈਰੋਂ ਦੀ ਸਰਕਾਰ ਨੇ ਅਮੈਂਡਮੈਂਟ ਲਿਆਂਦੀ ਕਿ 35 ਬੰਦੇ ਪਟਿਆਲੇ ਚੋਂ ਤੇ ਪੈਪਸੂ ਚੋਂ 35 ਬੰਦੇ ਸਰਕਾਰ ਨੋਮੀਨੇਟ ਕਰੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ 'ਚ, ਤਾਂ ਕਿ ਆਪਦੀ ਸਟਰੈਂਥ ਉੱਥੇ ਵਧਾ ਸਕੀਏ।
ਜਦੋਂ 35 ਮੈਂਬਰ ਨੋਮੀਨੇਟ ਕਰਨ ਦੀ ਗੱਲ ਆਈ ਤੇ ਸਿੱਖ ਸੰਗਤਾਂ ਵਿੱਚ ਬਹੁਤ ਭਾਰੀ ਰੋਸ ਹੋਇਆ। ਸਿੱਖ ਸੰਗਤਾਂ ਨੇ ਬਹੁਤ ਭਾਰੀ ਵਿਰੋਧ ਸ਼ੁਰੂ ਕੀਤਾ ਤੇ ਮਾਸਟਰ ਤਾਰਾ ਸਿੰਘ ਜੀ ਨੇ ਕਾਲ ਦਿੱਤੀ, ਇੱਕ ਵੱਡੀ ਰੈਲੀ ਦਿੱਲੀ ਚੰਡੀਗੜ੍ਹ ਕਰਕੇ ਬਹੁਤ ਵੱਡੀ ਸਿੱਖਾਂ ਦੀ ਇਕੱਤਰਤਾ ਹੋਈ ਤੇ ਉੱਥੇ ਮਾਸਟਰ ਤਾਰਾ ਸਿੰਘ ਨੇ ਕਾਲ ਦਿੱਤੀ ਕਿ 15 ਮਾਰਚ ਨੂੰ ਦਿੱਲੀ ਵਿਖੇ ਇੱਕ ਸਿੱਖ ਸੰਗਤਾਂ ਦਾ ਵੱਡਾ ਇਕੱਠ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ। 14 ਮਾਰਚ ਨੂੰ ਮਾਸਟਰ ਤਾਰਾ ਸਿੰਘ ਨੂੰ ਅਰੈਸਟ ਕਰ ਲੈਂਦੀ ਹੈ ਪ੍ਰਤਾਪ ਸਿੰਘ ਕੈਰੋਂ ਸਰਕਾਰ। ਸਪੈਸ਼ਲ ਸੈਸ਼ਨ ਉਦੋਂ ਵੀ ਵਿਧਾਨ ਸਭਾ ਦਾ, ਸੌਰੀ ਮੇਰਾ ਕਹਿਣਾ ਰਹਿ ਗਿਆ ਸੀ, ਉਦੋਂ ਵੀ ਜਿਹੜੀ ਅਮੈਂਡਮੈਂਟ ਲਿਆਂਦੀ ਹੈ, ਸਪੈਸ਼ਲ ਸੈਸ਼ਨ ਸੱਦਿਆ ਵਿਧਾਨ ਸਭਾ ਦਾ। 35 ਬੰਦੇ ਚਲੋ ਨੋਮੀਨੇਟ ਕਰਨ ਦੀ ਬਜਾਏ ਇੱਕ ਸਿਸਟਮ ਹੋਰ ਬਣਾਤਾ, ਕਿਉਂਕਿ ਸੰਗਤਾਂ 'ਚ ਰੋਸ ਬੜਾ ਸੀ, ਪਰ ਉਹ ਅਮੈਂਡਮੈਂਟ ਉਹ ਪਾਸ ਕਰਕੇ ਉਹਨੂੰ ਐਕਟ ਬਣਾਇਆ ਗਿਆ ਤੇ ਸਿੱਖ ਸੰਗਤਾਂ ਨੇ ਫਿਰ ਚੰਡੀਗੜ੍ਹ ਬੜਾ ਵੱਡਾ ਇਕੱਠ ਕੀਤਾ। ਉੱਥੇ ਫੈਸਲਾ ਕੀਤਾ ਗਿਆ ਕਿ 15 ਮਾਰਚ ਨੂੰ ਦਿੱਲੀ ਇੱਕ ਵੱਡਾ ਰੋਸ ਮੁਜ਼ਾਹਰਾ ਕੀਤਾ ਜਾਵੇਗਾ ਇਸ ਦੇ ਵਿਰੁੱਧ, ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਦੇ ਵਿਰੁੱਧ। 14 ਮਾਰਚ ਨੂੰ ਮਾਸਟਰ ਤਾਰਾ ਸਿੰਘ ਜੀ ਨੂੰ ਅਰੈਸਟ ਕਰ ਲਿਆ ਗਿਆ। ਫੇਰ ਵੀ ਦਿੱਲੀ ਸੰਗਤਾਂ ਦਾ ਵੱਡਾ ਇਕੱਠ ਹੋਇਆ, ਸਰਕਾਰ ਉਸ ਗੱਲ ਤੋਂ ਘਬਰਾਈ ਤੇ 21 ਮਾਰਚ ਨੂੰ ਮਾਸਟਰ ਤਾਰਾ ਸਿੰਘ ਨੂੰ ਫਿਰ ਰਿਹਾ ਕਰ ਦਿੱਤਾ ਜਾਂਦਾ। ਰਿਹਾ ਹੋਣ ਤੋਂ ਬਾਅਦ ਮਾਸਟਰ ਤਾਰਾ ਸਿੰਘ ਨੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਨਹਿਰੂ ਨਾਲ ਸੰਪਰਕ ਕੀਤਾ ਕਿ ਸਾਡੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਸਰਕਾਰਾਂ ਨਹੀਂ ਕਰ ਸਕਦੀਆਂ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇਲੈਕਟਡ ਬਾਡੀ ਹੈ। ਨਹਿਰੂ ਨੇ ਦਖਲ ਦੇਣ ਤੋਂ ਇਨਕਾਰ ਕਰਤਾ ਕਿ ਜੋ ਪ੍ਰਤਾਪ ਸਿੰਘ ਕੈਰੋਂ ਨੇ ਸਾਡੀ ਸਰਕਾਰ ਨੇ ਕਰਤਾ, ਮੈਂ ਉਹਦੇ 'ਚ ਦਖਲ ਨਹੀਂ ਦੇਣਾ। ਫਿਰ ਇੱਕ ਵਾਰੀ 5 ਅਪ੍ਰੈਲ 1959 ਨੂੰ ਫਿਰ ਨਹਿਰੂ ਨਾਲ ਸੰਪਰਕ ਕੀਤਾ ਗਿਆ, ਨਹਿਰੂ ਨੇ ਫਿਰ ਜਵਾਬ ਦਿੱਤਾ ਮਾਸਟਰ ਤਾਰਾ ਸਿੰਘ। ਇਸ ਤੋਂ ਬਾਅਦ ਮਾਸਟਰ ਤਾਰਾ ਸਿੰਘ ਨੇ ਐਲਾਨ ਕੀਤਾ ਕਿ ਮੈਂ 16 ਅਪ੍ਰੈਲ 1959 ਤੋਂ ਮਰਨ ਵਰਤ ਤੇ ਬੈਠੂੰਗਾ। ਇਸ ਗੱਲ ਤੋਂ ਸਰਕਾਰ ਘਬਰਾਈ। 11 ਅਪ੍ਰੈਲ ਨੂੰ ਮਾਸਟਰ ਤਾਰਾ ਸਿੰਘ ਨੂੰ ਬੁਲਾਇਆ ਗੱਲਬਾਤ ਵਾਸਤੇ ਤੇ ਉੱਥੇ ਫੈਸਲਾ ਕੀਤਾ ਗਿਆ। ਉੱਥੇ ਨਹਿਰੂ ਤਾਰਾ ਸਿੰਘ ਪੈਕਟ ਹੋਇਆ ਤੇ ਫੈਸਲਾ ਕੀ ਹੋਇਆ ਉਹਦੇ 'ਚ ਕਿ ਕੋਈ ਵੀ ਜਦੋਂ ਸੋਧ ਹੋਏਗੀ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੰਸੈਂਟ ਤੋਂ ਬਿਨਾਂ ਨਹੀਂ ਹੋਏਗੀ। No amendment to the Sikh Gurdwaras Act 1925 shall be undertaken without the approval of the general body of SGPC. ਇਹ ਮਾਸਟਰ ਤਾਰਾ ਸਿੰਘ ਪੈਕਟ ਹੋਇਆ। ਕੋਈ ਸੌਖਾ ਨਹੀਂ ਨਹਿਰੂ ਮੰਨ ਗਿਆ ਸੀ, ਕਿਤੇ ਆਪਾਂ ਸੋਚੀਏ ਕਿ ਉਹਨੇ ਸੌਖਾ ਹੀ ਇਹ ਪੈਕਟ ਕਰ ਲਿਆ ਸੀ ਕਿ ਅਸੀਂ ਦਖਲ ਨਹੀਂ ਦੇਵਾਂਗੇ। ਟਿੱਲ ਦਾ ਜ਼ੋਰ ਉਹਨੇ ਵੀ ਲਾਇਆ ਸੀ ਬੜਾ। ਇਸ ਤੋਂ ਬਾਅਦ 1960 ਦੇ ਵਿੱਚ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀਆਂ ਚੋਣਾਂ ਆਈਆਂ।
ਉਦੋਂ ਪਹਿਲੀ ਵਾਰ ਫਿਰ ਕਾਂਗਰਸ ਨੇ ਸਾਧ ਸੰਗਤ ਬੋਰਡ ਬਣਾਇਆ 1960 ਚ ਤੇ ਕਮਿਊਨਿਸਟ ਦੇਸ਼ ਭਗਤ ਪਾਰਟੀ ਨਾਲ ਅਲਾਇੰਸ ਕਰਕੇ ਸਾਰੀ ਆਪਦੀ ਸ਼ਕਤੀ ਝੋਕ ਕੇ ਆਪਦੇ ਵੱਡੇ ਚਿਹਰੇ ਕਾਂਗਰਸ ਨੇ ਉਦੋਂ ਚੋਣਾਂ 'ਚ ਖੜੇ ਕੀਤੇ 1960 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਚੋਣ 'ਚ। ਰਿਜ਼ਲਟ ਆਇਆ, shromni akali dal ਨੂੰ 132 ਸੀਟਾਂ ਆਈਆਂ, ਸਾਧ ਸੰਗਤ ਬੋਰਡ ਨੂੰ 4 ਸੀਟਾਂ ਆਈਆਂ ਤੇ ਕਮਿਊਨਿਸਟ ਪਾਰਟੀ ਨੂੰ 1 ਸੀਟ ਆਈ। ਸਿੱਖ ਸੰਗਤਾਂ ਨੇ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਦੇਣ ਦੇ ਵਿਰੁੱਧ ਬਹੁਤ ਵੱਡਾ ਫਤਵਾ ਉਦੋਂ ਦਿੱਤਾ। ਉਸ ਤੋਂ ਬਾਅਦ ਵੀ ਸਮੇਂ-ਸਮੇਂ ਤੇ ਲੱਗੇ ਰਹੇ। 1990 'ਚ ਤੁਸੀਂ ਦੇਖਿਆ ਹੋਣਾ, ਸਭ ਨੇ ਪੜ੍ਹਿਆ ਹੋਣਾ, ਦੇਵੇ ਗੌੜਾ ਜੀ ਦੀ ਸਰਕਾਰ ਸੀ, ਬਲਵੰਤ ਸਿੰਘ ਰਾਮੂਵਾਲੀਆ ਨੇ ਉਦੋਂ ਕੋਸ਼ਿਸ਼ ਕੀਤੀ ਅਮੈਂਡਮੈਂਟ ਕੁਛ ਉਹਦੇ 'ਚ ਕਰਾਉਣ ਦੀ। ਦੇਵੇ ਗੌੜਾ ਨੇ ਕਲੀਅਰ ਕੱਟ ਜਵਾਬ ਦਿੱਤਾ ਕਿ "I have been advised not to meddle, not to interfere in the internal affairs of Sikh community. ਜੇ ਕੋਈ ਅਮੈਂਡਮੈਂਟ ਲਿਆਉਣੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੂੰ ਕਵੇ, ਮੈਂ ਤਾਂ ਕਰੂੰ। ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਮੀਟਿੰਗ ਹੋਈ, ਉਸ ਵੇਲੇ ਪ੍ਰਧਾਨ ਸੀ ਦੇਵੇ ਗੌੜਾ ਨਾਲ, ਤੇ ਉਹਨਾਂ ਨੂੰ ਵੀ ਉਹਨਾਂ ਨੇ ਇਹੀ ਗੱਲ ਕਹੀ ਕਿ ਮੇਰਾ ਕੁਲੀਗ ਉਦੋਂ ਮੇਰਾ ਮੰਤਰੀ ਨਾਲ ਮੇਰਾ ਸਾਥੀ ਰਾਮੂਵਾਲੀਆ ਮੇਰੇ ਕੋਲ ਆਈ ਸੀ, ਪਰ ਮੈਂ ਇਹਨੂੰ ਜਵਾਬ ਦਿੱਤਾ ਸੀ। ਤੇ ਅੱਜ ਭਗਵੰਤ ਸਿੰਘ ਮਾਨ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ, ਆਰਐਸਐਸ ਦੇ ਇਸ਼ਾਰੇ ਤੇ ਸਾਡੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਸਿੱਖ ਜਗਤ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ। ਮੈਂ ਇਹ ਇੱਥੇ ਇੱਕ ਸਵਾਲ ਕਰਨਾ ਚਾਹੁੰਦਾ। ਮਾਤਾ ਵੈਸ਼ਨੂ ਦੇਵੀ ਬੋਰਡ ਹੈ, ਪਵਿੱਤਰ ਸਥਾਨ ਹੈ ਸਾਡੇ ਹਿੰਦੂ ਧਰਮ ਦਾ, ਸਰਕਾਰ ਨੋਮੀਨੇਟ ਕਰਦੀ ਹੈ ਉਹਦੇ ਮੈਂਬਰ। ਤਿਰੂਪਤੀ ਜੀ ਚ ਬੋਰਡ ਹੈ, ਸਰਕਾਰ ਨੋਮੀਨੇਟ ਕਰਦੀ, ਦੇਖ ਸੰਭਾਲ ਕਰਦਾ ਹੈ, ਉਹਦੇ ਵੀ ਮੈਂਬਰ ਸਰਕਾਰ ਨੋਮੀਨੇਟ ਕਰਦੀ ਹੈ। ਤੇ ਜੇ ਅੱਜ ਇਹਨਾਂ ਨੂੰ ਠੱਲ ਨਾ ਪਾਈ ਗਈ ਤੇ ਕੱਲ ਨੂੰ ਇਹ ਅਮੈਂਡਮੈਂਟ ਲਿਆਉਣਗੇ ਫੇਰ ਸਰਕਾਰਾਂ ਕਿ ਜੇ ਉਹਨਾਂ ਧਰਮਾਂ ਦੇ ਧਾਰਮਿਕ ਸਥਾਨਾਂ ਦੇ ਬੋਰਡਾਂ 'ਚ ਸਰਕਾਰ ਮੈਂਬਰ ਨੋਮੀਨੇਟ ਕਰ ਸਕਦੀ ਹੈ, ਫਿਰ ਸਿੱਖ ਧਰਮ ਦੇ ਜਿਹੜੀ SGPC ਹੈ ਉਹਦੇ ਵਿੱਚ ਕਿਉਂ ਨਹੀਂ ਕਰ ਸਕਦੀ? ਫਿਰ ਉੱਥੇ ਕੀ ਬਰਦਾਸ਼ਤ ਕਰਾਂਗੇ ਆਪਾਂ? ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਗੁਰਬਾਣੀ ਦਾ ਫ੍ਰੀ ਟੈਲੀਕਾਸਟ ਕੇਵਲ ਤੇ ਕੇਵਲ ਇੱਕ ਬਹਾਨਾ ਹੈ ਇਹਨਾਂ ਦਾ, ਕੇਵਲ ਤੇ ਕੇਵਲ ਇੱਕ ਬਹਾਨਾ। ਨਿਸ਼ਾਨਾ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਸਿੱਖਾਂ ਦੇ ਧਾਰਮਿਕ ਮਾਮਲਿਆਂ ਤੇ ਦਖਲਅੰਦਾਜ਼ੀ ਕਰਨਾ। ਹੁਣ ਤੁਸੀਂ ਇਹ ਵੇਖੋ ਵਿਧਾਨ ਸਭਾ ਦੇ ਵਿੱਚ ਸਪੈਸ਼ਲ ਸੈਸ਼ਨ ਆਉਂਦਾ ਹੈ, ਪੰਜਾਬ ਦਾ ਮੁੱਖ ਮੰਤਰੀ ਉੱਥੇ ਖੜਾ ਹੋ ਕੇ ਜਿਹੜਾ ਕਹਿੰਦਾ ਧਰਮ, ਉੱਥੇ ਧਰਮ ਦੀਆਂ ਗੱਲਾਂ ਕਹਿੰਦਾ ਮੈਂ ਕਰਦਾ ਹਾਂ, ਧਾਰਮਿਕ, ਉੱਥੇ ਗੁਰੂ ਸਾਹਿਬ ਵੱਲੋਂ ਬਖਸ਼ੇ ਹੋਏ ਜਿਹੜੇ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੇਸਾਂ ਦੀ ਬਖਸ਼ਿਸ਼ ਕੀਤੀ ਹੈ ਸਿੱਖਾਂ ਨੂੰ, ਕਿਹੋ ਜਿਹੇ ਮੰਦਭਾਗੇ ਐਕਸ਼ਨ ਉੱਥੇ ਕਰਦਾ ਹੈ, ਉਹ ਕਦੇ ਬਰਦਾਸ਼ਤ ਕੀਤੇ ਜਾ ਸਕਦੇ ਆ? ਨਾ ਕਾਬਲੇ ਬਰਦਾਸ਼ਤ ਹੈ ਕੋਈ। ਇਹ ਸਿੱਖਾਂ ਦੀ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ ਹੈ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਣ ਦੀ ਗੱਲ ਹੈ, ਤੇ ਤੁਸੀਂ ਉੱਥੇ ਕੀ ਗੱਲਾਂ ਕਰਦੇ ਹੋ ਵਿਧਾਨ ਸਭਾ ਦੇ ਵਿੱਚ? ਸਿੱਖੀ ਦਾ ਪਾਠ ਸਾਨੂੰ ਪੜ੍ਹਾਉਣਾ। ਦੁੱਖ ਦੀ ਗੱਲ ਇਹ ਹੈ ਕਿ ਸਾਡੇ ਗਵਾਂਢੀ ਹਲਕੇ ਚੋਂ ਸਪੀਕਰ ਸਾਹਿਬ ਆ, ਆਪਦੇ ਆਪ ਨੂੰ ਗੁਰਸਿੱਖ ਕਹਿੰਦੇ ਆ, ਉੱਤੇ ਕੁਰਸੀ ਤੇ ਬੈਠੇ ਸੀ ਸਪੀਕਰ ਦੀ, ਤੇ ਜਦੋਂ bhagwant maan ਇਹੋ ਜਿਹੇ ਨਾਟਕ ਕਰ ਰਿਹਾ ਸੀ ਤੇ ਇਹਨਾਂ ਦੇ ਐਮਐਲਏ ਤਾੜੀਆਂ ਮਾਰ ਰਹੇ ਸੀ, ਤੇ ਆਪਦੇ ਆਪ ਨੂੰ ਗੁਰਸਿੱਖ ਕਹਿਣ ਵਾਲੇ ਇਸ ਸਪੀਕਰ ਦੇ ਮੂੰਹ ਚੋਂ ਇੱਕ ਲਫ਼ਜ਼ ਨਾ ਨਿਕਲਿਆ। ਵੈਸੇ ਤਾਂ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਨਹੀਂ ਬੋਲਣਾ, ਗਿਆਨੀ ਜੈਲ ਸਿੰਘ ਦੇ ਪਰਿਵਾਰ ਨਾਲ ਸੰਬੰਧਿਤ ਜਿਹੜਾ ਹੋਵੇ, ਜਿਹਨੇ ਆਪਰੇਸ਼ਨ ਬਲੂ ਸਟਾਰ ਵੇਲੇ ਜੋ ਕੁਝ ਹੋਇਆ ਉਦੋਂ ਨਹੀਂ ਬੋਲਿਆ, ਤੇ ਇਹਦੇ ਤੇ ਤਾਂ ਬੋਲਣਾ ਹੀ ਕੀ ਸੀ। ਤੇ ਅੱਜ ਸਿੱਖੀ ਦਾ ਸਾਨੂੰ ਪਾਠ ਕੌਣ ਪੜ੍ਹਾ ਰਿਹਾ? ਮੈਂ ਕਿਸੇ ਤੇ ਨਿੱਜੀ ਟਿੱਪਣੀ ਨਹੀਂ ਕਰਨੀ ਚਾਹੁੰਦਾ ਸੀ, ਬਟ ਹਾਲਾਤ ਇਹ ਬਣੇ ਪਏ ਆ ਕਿ ਸਾਡੇ ਧਰਮ ਤੇ ਹਮਲੇ ਹੋ ਰਹੇ। ਸਾਨੂੰ ਸਿੱਖੀ ਦਾ ਪਾਠ ਕੌਣ ਪੜ੍ਹਾ ਰਿਹਾ? ਵਿਧਾਨ ਸਭਾ 'ਚ ਖੜਾ ਹੋ ਕੇ ਉਹ ਬੰਦਾ ਪੜ੍ਹਾ ਰਿਹਾ ਜਿਹਦੇ ਕੇਸ ਕੱਟੇ ਹੈ, ਜਿਹਦੀ ਦਾੜ੍ਹੀ ਕੱਟੀ ਹੈ, ਜਿਹਦਾ ਮੂੰਹ ਰੰਗਿਆ ਹੈ। ਮੈਂ ਕਿਸੇ ਦੀ ਨਿੱਜੀ ਜ਼ਿੰਦਗੀ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਜਿਹਦੇ ਦੋ ਵਿਆਹ ਹੈ, ਜਿਹੜਾ ਨਸ਼ੇ ਦਾ ਸੇਵਨ ਕਰਦਾ ਤੇ ਇਸ ਹੱਦ ਤੱਕ ਸੇਵਨ ਕਰਦਾ ਹੈ ਕਿ ਸਾਡੇ ਤਖਤ ਸਾਹਿਬ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਨਸ਼ੇ ਦੀ ਹਾਲਤ 'ਚ ਚਲੇ ਜਾਂਦਾ ਹੈ, ਉਹ ਬੰਦਾ ਸਾਨੂੰ ਸਿੱਖੀ ਦਾ ਪਾਠ ਪੜ੍ਹਾਊਗਾ? ਇਹਨਾਂ ਚੀਜ਼ਾਂ 'ਚੋਂ ਕਿਹੜੀ ਚੀਜ਼ ਸਿੱਖ ਧਰਮ ਵਿੱਚ ਪ੍ਰਮਾਣਿਤ ਹੈ ਜੀ, ਮੈਨੂੰ ਦੱਸ ਦਿਓ ਤੁਸੀਂ। ਤੇ ਇਹ ਬੰਦਾ ਸਾਨੂੰ ਸਿੱਖੀ ਦੀ ਪਾਠ ਪੜ੍ਹਾਉਣਗੇ? ਇਹਨਾਂ ਨੂੰ ਮੈਂ ਇੱਕ ਚੀਜ਼ ਦੱਸ ਦੇਣੀ ਚਾਹੁੰਦਾ ਕਿ ਇਹ ਭੁਲੇਖੇ 'ਚ ਨਾ ਕਿਤੇ ਰਹਿ ਜਿਓ। ਤੁਹਾਡੇ ਤੋਂ ਵੱਡੀਆਂ ਵੱਡੀਆਂ ਸ਼ਕਤੀਆਂ ਇੱਥੇ ਆਈਆਂ, ਤੁਹਾਡੇ ਤੋਂ ਤਕੜੇ ਮੁੱਖ ਮੰਤਰੀ ਆਏ। ਉੱਥੇ ਇੱਕ ਗੱਲ ਹੋਰ ਖੜੇ ਹੋ ਕੇ ਕੀ ਕਹੀ ਕਿ ਜੀ ਇਹ ਫਲਾਨਾ ਪਰਿਵਾਰ ਜਦੋਂ ਜਾਂਦਾ ਗੁਰਦੁਆਰਾ ਸਾਹਿਬ ਤੇ ਕੀਰਤਨੀਏ ਸਿੰਘ ਖੜੇ ਹੋ ਜਾਂਦੇ ਆ। ਮੈਨੂੰ ਸ਼ਰਮ ਆਉਂਦੀ ਹੈ ਯਾਰ ਕਿ ਆਪਾਂ ਇਹ ਗੱਲਾਂ ਸੁਣ ਵੀ ਰਹੇ ਹਾਂ। ਉਹ ਬਹੁਤ ਵੱਡੀ ਇੱਕ ਧਾਰਮਿਕ ਸ਼ਖਸੀਅਤ ਹੈ ਜਿਹੜੇ ਕੀਰਤਨੀਏ ਸਿੰਘ ਹੈ, ਗੁਰੂ ਦੀ ਬਾਣੀ ਦਾ ਤੇ ਉਹਦੇ ਰਾਜੇ ਮਹਾਰਾਜੇ ਮਹਾਰਾਜਾ ਰਣਜੀਤ ਸਿੰਘ ਵਰਗੇ ਗਏ ਤੇ ਉਦੋਂ ਨਹੀਂ ਕੋਈ ਇਹੋ ਜਿਹੀ ਹਰਕਤ ਕਰਦਾ, ਤੇ ਤੁਸੀਂ ਗੱਲਾਂ ਕੀ ਕਰ ਰਹੇ ਹੋ? ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ ਕਿ ਬਹੁਤ ਵੱਡੀ ਤਾਂ ਤੁਹਾਡੇ ਤੋਂ ਪਹਿਲਾਂ ਆਈਆਂ, ਇਸ ਕੁਰਸੀ ਤੇ ਬੈਠੀਆਂ ਤੇ ਚਲੀਆਂ ਗਈਆਂ, ਇਹ ਭੁਲੇਖੇ 'ਚ ਨਾ ਰਹਿਓ। ਇਹ ਕਿਸੇ ਦੀ ਜਾਇਦਾਦ ਨਹੀਂ ਹੈ ਜਿੱਥੇ ਤੁਸੀਂ ਬੈਠੇ ਹੋ। ਸਮਾਂ ਬਦਲ ਜਾਣਾ ਹੈ, ਲੋਕਾਂ ਨੇ ਤੁਹਾਡੇ ਤੋਂ ਸਵਾਲ ਪੁੱਛਣੇ। ਅੱਜ ਹੰਕਾਰ 'ਚ ਤੁਸੀਂ ਉੱਥੇ ਬੈਠੇ, ਤੁਹਾਡੇ ਮਗਰ ਬੈਠੇ ਲੋਕ ਤਾੜੀਆਂ ਜ਼ਰੂਰ ਮਾਰ ਰਹੇ, ਇਹਨਾਂ ਲੋਕਾਂ ਨੇ ਵੀ ਤੁਹਾਡੇ ਤੋਂ ਸਵਾਲ ਕਰਨੇ। ਮੈਂ ਫਿਰ ਉੱਥੇ ਕਹਿੰਦੇ ਕਿ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਹੈ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਦਾ ਚੈਨਲ ਚਲਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਐਗਜ਼ੈਕਟਿਵ ਦੇ ਸਾਡੇ ਸੀਨੀਅਰ ਮੈਂਬਰ ਸਾਹਿਬਾਨ ਮੰਡ ਸਾਹਿਬ, ਬੀਬੀ ਜੀ, ਆਂਟੀ ਭੋਲੂਵਾਲਾ ਜੀ ਦੋਨੇ ਬੈਠੇ ਆ। ਜੋ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੰਦੇਸ਼ ਦਿੱਤਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਵੀ ਸਿੱਖ ਕਦੇ ਉਹਦੇ ਤੋਂ ਪਾਸੇ ਨਹੀਂ ਹੁੰਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਦਾ ਚੈਨਲ ਚਲਾਉਣਾ ਹੈ, ਜੇ ਚਲਾਉਣਾ ਉਹਦੇ 'ਚ ਕੀ ਮੁਸ਼ਕਲਾਂ ਆ ਸਕਦੀਆਂ। ਚੈਨਲ ਚਲਾਉਣੇ ਕੋਈ ਸੌਖੀ ਖੇਡ ਨਹੀਂ ਹੈ ਕਿ ਇਹਦੇ 'ਚ ਗੁਰਬਾਣੀ ਦੇ ਪ੍ਰਸਾਰਣ 'ਚ ਆਲਰੇਡੀ ਜੋ ਮੈਂ ਪੜ੍ਹਦਾ ਇਹਨਾਂ ਨੂੰ ਬਿਹਤਰ ਪਤਾ ਹੋਊਗਾ, ਐਲਾਨ ਕਰ ਚੁੱਕੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਸਾਡਾ ਕੰਟਰੈਕਟ ਖਤਮ ਹੋ ਰਿਹਾ ਹੈ ਜੁਲਾਈ ਮੈਨੂੰ ਲੱਗਦਾ ਸ਼ਾਇਦ 24 ਨੂੰ, ਤੇ ਓਪਨ ਟੈਂਡਰ ਅਸੀਂ ਕਾਲ ਕਰ ਰਹੇ ਹਾਂ। ਜਿੰਨੀਆਂ ਕੰਪਨੀਆਂ ਜਿਹੜੇ ਇਹਦੇ ਵਿੱਚ ਟੈਲੀਵਿਜ਼ਨ ਚੈਨਲ ਜਿਹੜੇ ਗੁਰਬਾਣੀ ਦਾ ਪ੍ਰਸਾਰਣ ਸਾਡੇ ਨਿਯਮਾਂ ਮੁਤਾਬਕ ਕਰਨਾ ਚਾਹੁੰਦੇ ਹੈ, ਉਹ ਭਾਗ ਲੈਣ। ਫਿਰ ਇਹਦੇ ਵਿੱਚ ਕਿਸੇ ਨੂੰ ਕੀ ਪ੍ਰੋਬਲਮ ਹੈ? ਅੱਜ ਤਾਂ ਪੀਟੀਸੀ ਚੈਨਲ 2 ਕਰੋੜ ਰੁਪਈਆ ਮੈਨੂੰ ਲੱਗਦਾ ਸਾਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਤੌਰ ਸੇਵਾ ਦਿੰਦਾ ਕਿ ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ। ਮੈਂ ਤਾਂ ਕਹਿੰਦਾ 100 ਕਰੋੜ ਤੱਕ ਜਾਵੇ, ਗਰੀਬ ਬੱਚਿਆਂ ਦੀ ਪੜ੍ਹਾਈ ਤੇ ਖਰਚਾ ਕੀਤਾ ਜਾਵੇ, ਗਰੀਬ ਲੋਕਾਂ ਦੇ ਇਲਾਜ ਤੇ ਖਰਚਾ ਕੀਤਾ ਜਾਵੇ, ਸਿੱਖੀ ਦੇ ਪ੍ਰਸਾਰ ਤੇ ਪ੍ਰਚਾਰ ਤੇ ਖਰਚਾ ਕੀਤਾ ਜਾਵੇ। ਇਹ ਤਾਂ ਸਾਰੇ ਜਾਣਿਆਂ ਨੂੰ ਆਉਣਾ ਚਾਹੀਦਾ ਇਹਦੇ ਵਿੱਚ ਬਿਡ ਕਰਨ ਵਾਸਤੇ। ਕੀ ਪ੍ਰੋਬਲਮ ਹੈ ਜੀ? ਕਹਿੰਦੇ ਜੀ ਗੁਰਬਾਣੀ ਵੇਚਤੀ ਇਹਨਾਂ ਨੇ। ਅੱਜ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਮੈਂ ਕਿਸੇ ਦਾ, ਕਿਸੇ ਵੀ ਚੈਨਲ ਦਾ ਜਾਂ ਪੀਟੀਸੀ ਦਾ ਜਾਂ ਕਿਸੇ ਦਾ ਕੋਈ ਨਿੱਜੀ ਸਪੋਕਸਮੈਨ ਨਹੀਂ ਹੈ, ਮੇਰਾ ਕੋਈ ਲੈਣਾ ਦੇਣਾ ਨਹੀਂ। ਹਾਂ, ਪਰ ਤੱਥ ਜਿਹੜੇ ਆ ਉਹ ਲੋਕਾਂ ਦੇ ਸਾਹਮਣੇ ਜ਼ਰੂਰ ਰੱਖੂੰਗਾ, ਇੱਕ ਬਤੌਰ ਸਿੱਖ ਰੱਖੂੰਗਾ। ਤੇ ਜਿਹੜੀ ਸੇਵਾ ਜੇ ਕੋਈ ਵੀ ਚੈਨਲ, ਕੋਈ ਵੀ ਪ੍ਰਚਾਰ ਦਾ ਮਾਧਿਅਮ ਕਰਦਾ ਸਿੱਖੀ ਦੇ ਪ੍ਰਚਾਰ ਵਾਸਤੇ, ਉਹਦੀ ਸ਼ਲਾਘਾ ਵੀ ਕਰੂੰਗਾ। ਅੱਜ 25 ਸਾਲ ਤੋਂ ਪੀਟੀਸੀ ਚੈਨਲ ਤੇ ਗੁਰਬਾਣੀ ਦਾ ਨਿਰੰਤਰ, ਨਿਰਵਿਘਨ, ਲਗਾਤਾਰ, ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਬਿਨਾਂ ਕੋਈ ਬ੍ਰੇਕ ਤੋਂ ਦੁਨੀਆ ਭਰ 'ਚ, ਦੁਨੀਆ ਦੇ ਹਰ ਟੈਲੀਵਿਜ਼ਨ ਸੈੱਟ ਤੱਕ, ਦੁਨੀਆ ਦੇ ਹਰ ਘਰ ਤੱਕ, ਦੁਨੀਆ ਵਿੱਚ ਬੈਠੇ ਹਰ ਸਿੱਖ ਦੇ ਕੰਨਾਂ ਤੱਕ, ਹਰ ਨਾਨਕ ਨਾਮ ਲੇਵਾ ਦੇ ਕੰਨਾਂ ਤੱਕ ਗੁਰਬਾਣੀ ਪਹੁੰਚਾਉਣ ਦਾ ਕੰਮ ਜੇ ਇਸ ਚੈਨਲ ਨੇ ਕੀਤਾ, ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਇਹ ਬਹੁਤ ਵੱਡੀ ਸੇਵਾ ਕੀਤੀ ਹੈ ਇਹਨਾਂ ਨੇ। ਪੀਟੀਸੀ ਸਿਮਰਨ ਤੇ ਮੈਂ ਸਾਰਾ ਡਾਟਾ ਕੱਢ ਕੇ ਲਿਆਇਆ, 18 ਘੰਟੇ 24 ਘੰਟਿਆਂ ਚੋਂ ਚੱਲਦਾ ਗੁਰਬਾਣੀ ਦਾ ਪ੍ਰਚਾਰ। ਪੀਟੀਸੀ ਪੰਜਾਬੀ ਤੇ 8 ਘੰਟੇ ਚੱਲਦਾ, ਪੀਟੀਸੀ ਨਿਊਜ਼ ਤੇ 5 ਘੰਟੇ ਚੱਲਦਾ, 31 ਘੰਟੇ ਹਰ ਰੋਜ਼ ਬਿਨਾਂ ਐਡ ਤੋਂ, ਕਿਉਂਕਿ ਇਹ ਨਿਯਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿ ਜਿੰਨਾ ਚਿਰ ਗੁਰਬਾਣੀ ਦਾ ਪ੍ਰਚਾਰ ਹੋਊਗਾ ਓਨਾ ਚਿਰ, ਤੇ ਗੁਰਬਾਣੀ ਦਾ ਪ੍ਰਚਾਰ ਸ਼ੁਰੂ ਹੋਣ ਤੋਂ 5 ਮਿੰਟ ਪਹਿਲਾਂ ਤੇ 5 ਮਿੰਟ ਬਾਅਦ ਤੱਕ ਤੁਸੀਂ ਕੋਈ ਐਡਵਰਟਾਈਜ਼ਮੈਂਟ ਨਹੀਂ ਚਲਾ ਸਕਦੇ। ਮੈਂ ਸਵਾਲ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਜੀ ਕਿ ਇਹਨਾਂ ਨੇ ਕਮਾਈ ਦਾ ਸਾਧਨ ਬਣਾਇਆ, ਕਿਉਂਕਿ ਗੁਰਬਾਣੀ ਜਦੋਂ ਹਰਮੰਦਰ ਸਾਹਿਬ ਤੋਂ ਚੱਲਦੀ ਹੈ ਉਦੋਂ ਟੀਆਰਪੀ ਬਹੁਤ ਵੱਧ ਜਾਂਦੀ ਹੈ, ਤੇ ਸੁਭਾਵਕ ਹੈ, ਤੁਸੀਂ ਸਾਰੇ ਮੀਡੀਆ ਵਾਲੇ ਬੈਠੇ ਹੋ, ਐਡਾਂ ਦੇ ਰੇਟ ਤਾਂ ਟੀਆਰਪੀ ਤੇ ਨਿਰਭਰ ਹੈ। ਜਦੋਂ ਟੀਆਰਪੀ ਕਿਸੇ ਦੀ ਤਾਂਹ ਚੜ੍ਹੀ ਹੋਊਗੀ ਉਸ ਵੇਲੇ ਐਡਾਂ ਦੇ ਰੇਟ ਵੱਧ ਹੋਣਗੇ, ਟੀਆਰਪੀ ਘਟੂਗੀ, ਐਡਾਂ ਦੇ ਰੇਟ ਘੱਟ ਹੋਣਗੇ। ਪਰ ਮੈਂ ਇੱਥੇ ਸਵਾਲ ਪੁੱਛਣਾ ਚਾਹੁੰਦਾ ਕਿ ਜਦੋਂ ਗੁਰਬਾਣੀ ਦਾ ਪ੍ਰਸਾਰਣ ਹੁੰਦਾ, ਟੀਆਰਪੀ ਵੱਧਦੀ ਹੈ, ਦੁਨੀਆ ਭਰ 'ਚ ਬੈਠੇ ਸਿੱਖ ਦੇਖਦੇ, ਪਰ ਉਦੋਂ ਤਾਂ ਇਹ ਐਡ ਹੀ ਨਹੀਂ ਚਲਾ ਸਕਦੇ, ਫਿਰ ਕਮਾਈ ਦਾ ਸਾਧਨ ਕਿੱਥੋਂ ਹੋ ਗਿਆ? ਜਦੋਂ ਟੀਆਰਪੀ ਵਧੀ ਹੈ, ਜੇ ਉਦੋਂ ਐਡ ਚਲਾਉਣਗੇ ਤਾਂ ਫਿਰ ਕਮਾਈ ਹੋਊਗੀ ਨਾ। ਜਦੋਂ ਟੀਆਰਪੀ ਗੁਰਬਾਣੀ ਵੇਲੇ ਵਧੀ ਹੈ ਉਦੋਂ ਤਾਂ ਇਹ ਐਡ ਹੀ ਨਹੀਂ ਚਲਾ ਸਕਦੇ, ਐਡ ਚੱਲਦੀ ਵੀ ਨਹੀਂ। ਮੈਂ ਇੱਕ ਉਦਾਹਰਨ ਦਿੰਦਾ ਤੁਹਾਨੂੰ, ਆਪਾਂ ਸਾਰੇ ਕ੍ਰਿਕਟ ਵੇਖਦੇ ਹਾਂ ਆਈਪੀਐਲ ਤੇ, ਦੁਨੀਆ 'ਚ ਆਈਪੀਐਲ ਚੱਲਦਾ, ਸਟਾਰ ਸਪੋਰਟਸ ਚੈਨਲ ਤੇ ਚੱਲਦਾ। ਜਦੋਂ ਆਈਪੀਐਲ ਚੱਲ ਰਿਹਾ ਹੁੰਦਾ ਨਾ ਜੀ, ਸਟਾਰ ਸਪੋਰਟਸ ਤੇ ਐਡਵਰਟਾਈਜ਼ਮੈਂਟ ਦਾ ਰੇਟ, ਕਿਉਂਕਿ ਟੀਆਰਪੀ ਵਧੀ ਹੁੰਦੀ ਹੈ, 10 ਲੱਖ ਰੁਪਈਆ ਇੱਕ ਸਕਿੰਟ ਦਾ ਐਡ ਦਾ ਰੇਟ ਹੈ। ਤੇ ਜਦੋਂ ਆਈਪੀਐਲ ਦਾ ਮੈਚ ਮੁੱਕ ਜਾਂਦਾ, ਉਹੀ ਰੇਟ 1000 ਰੁਪਈਆ ਸਕਿੰਟ ਤੇ ਆ ਜਾਂਦਾ, ਇੰਨਾ ਅੰਤਰ ਹੁੰਦਾ। ਤੇ ਫਿਰ ਟੀਆਰਪੀ ਵਧੀ ਤੇ ਜਦੋਂ ਐਡ ਨਹੀਂ ਚੱਲਦੀ ਤੇ ਕਮਾਈ ਦੀ ਗੱਲ ਕਿੱਥੋਂ ਹੋਈ? ਮੈਂ ਪੁੱਛਣਾ ਚਾਹੁੰਦਾ, ਮੈਂ ਹੋਰ ਵੀ ਜਿਹੜੇ ਸਾਡੇ ਗੁਰੂ ਘਰਾਂ ਤੋਂ, ਜਿਵੇਂ ਮੈਂ ਜ਼ਿਕਰ ਕੀਤਾ ਪੀਟੀਸੀ ਦਾ 2 ਕਰੋੜ ਰੁਪਈਆ ਐਜੂਕੇਸ਼ਨ ਫੰਡ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੰਦਾ। ਜਿਹੜੇ ਬਾਕੀ ਗੁਰੂ ਘਰਾਂ ਤੋਂ ਟੈਲੀਕਾਸਟ ਹੁੰਦੇ ਆ, ਬੰਗਲਾ ਸਾਹਿਬ ਤੋਂ ਟੈਲੀਕਾਸਟ ਹੁੰਦਾ, ਜਿਹੜਾ ਚੈਨਲ ਬੰਗਲਾ ਸਾਹਿਬ ਤੋਂ ਟੈਲੀਕਾਸਟ ਕਰਦਾ, ਮੈਂ ਕੰਟਰੈਕਟ ਲੈ ਕੇ ਆਇਆ। ਪਹਿਲਾਂ 20 ਲੱਖ ਰੁਪਈਆ ਬੰਗਲਾ ਸਾਹਿਬ ਦੀ ਕਮੇਟੀ ਤੋਂ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ ਚੈਨਲ ਨੇ ਲਿੱਤਾ। ਰਸੀਦਾਂ ਵੀ ਹੈ, ਪੈਸੇ ਜਿਹੜੇ ਉਹਨਾਂ ਨੂੰ ਗਏ ਹੈ, ਇੱਕ ਇੱਕ ਡਾਕੂਮੈਂਟ ਲੈ ਕੇ ਆਇਆ, ਕੋਈ ਕੱਚੀ ਗੱਲ ਨਹੀਂ ਕਰਦਾ। ਕੰਟਰੈਕਟ ਦਾ ਹਿੱਸਾ ਸੀ ਕਿ ਤੁਸੀਂ ਸਾਨੂੰ 40 ਲੱਖ ਰੁਪਈਆ ਦਿਓਗੇ ਸਿਸਟਮ ਨੂੰ ਸਥਾਪਿਤ ਕਰਨਾ। ਚਲੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਅਸੀਂ 20 ਲੱਖ ਦੇਵਾਂਗੇ, ਤੁਸੀਂ ਪਾਓ। ਫਿਰ ਉਹਨਾਂ ਨੂੰ ਅਲਾਉ ਕੀਤਾ ਗਿਆ ਕਿ ਤੁਸੀਂ ਐਡ ਚਲਾਓ, ਐਡ ਤੋਂ ਜਿਹੜੇ 5% ਰੈਵਨਿਊ ਹੋਊਗਾ ਤੁਸੀਂ।
ਅੱਜ ਤੱਕ ਉਹ ਨਹੀਂ ਜਮ੍ਹਾਂ ਹੋਇਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ 'ਚ। ਤੇ ਇਹ ਜਿਹੜੇ ਚੈਨਲ ਉੱਥੋਂ ਚੱਲਦੇ ਆ, ਜਿਹੜੇ ਗੁਰਬਾਣੀ ਚਲਾਉਂਦੇ ਆ ਆਪਣਾ ਬੰਗਲਾ ਸਾਹਿਬ ਤੋਂ, ਇਸ਼ਤਿਹਾਰ ਦਿੰਦੇ ਆ ਕਿ ਤੁਸੀਂ ਆ QR code scan ਕਰਕੇ ਸਾਨੂੰ ਸੰਗਤਾਂ ਨੂੰ ਅਪੀਲ ਕਰਦੇ ਆ ਅਸੀਂ ਕਿ ਤੁਸੀਂ ਸਾਨੂੰ ਪੈਸੇ ਜਮ੍ਹਾਂ ਕਰਾਓ, ਅਸੀਂ ਗੁਰਬਾਣੀ ਚਲਾਉਣੀ। ਇਹਦੇ ਤੇ ਕਿਸੇ ਨੇ ਜ਼ਿਕਰ ਨਹੀਂ ਕੀਤਾ ਕੋਈ, ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤੀ। ਹੁਣ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਹੈ, ਜਿਵੇਂ SGPC parliament ਦੇ ਐਕਟ ਨਾਲ ਗਵਰਨਡ ਹੈ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਿੱਲੀ ਸਰਕਾਰ ਦੀ ਐਕਟ ਨਾਲ ਗਵਰਨਡ ਹੈ, ਤੇ ਉੱਥੇ ਕਿਉਂ ਨਹੀਂ ਤੁਸੀਂ ਸਵਾਲ ਖੜੇ ਕਰ ਰਹੇ ਜੀ ਇਹਨਾਂ ਤੋਂ? ਮੈਂ ਜਿਵੇਂ ਦੁਬਾਰਾ ਕਹਿ ਰਿਹਾ, ਇਹ ਪ੍ਰਸਾਰਣ ਸਿਰਫ ਇੱਕ ਬਹਾਨਾ ਹੈ, SGPC ਨਿਸ਼ਾਨਾ ਹੈ। ਆ ਇੱਥੇ ਆ ਪਟਨਾ ਸਾਹਿਬ ਤੋਂ ABP ਚਲਾਉਂਦੇ ਜੀ, ਆ ਲਾਈਵ ਪਟਨਾ ਸਾਹਿਬ ਤੋਂ ਜਿਸ ਵੇਲੇ ਗੁਰਬਾਣੀ ਦਾ ਪ੍ਰਸਾਰਣ ਹੋ ਰਿਹਾ ਤੇ ਥੱਲੇ ਐਡ ਚੱਲ ਰਹੀ ਹੈ। ਮੈਂ ਲੈ ਕੇ ਨਹੀਂ ਆਇਆ, ਕਾਗਜ਼ ਮੇਰੇ ਕੋਲੇ ਪਏ ਆ। ਇਹੋ ਜਿਹੇ ਮਾੜੇ ਹੈਂਡਲਾਂ ਤੇ ਗੁਰਬਾਣੀ ਚਲੀ ਗਈ ਕਿ ਉਹ ਹੈਂਡਲਾਂ ਦੀ ਤੁਸੀਂ ਪਿਛੋਕੜ ਦੇਖੋਗੇ ਨਾ, ਸ਼ਰਮ ਆਉਂਦੀ ਹੈ ਕਿ ਇਹਨਾਂ ਹੈਂਡਲਾਂ ਤੇ ਅੱਜ ਗੁਰਬਾਣੀ ਇਲੀਗਲੀ ਚਲਾਈ ਜਾ ਰਹੀ ਹੈ। ਤਖਤ ਪਟਨਾ ਸਾਹਿਬ ਤੋਂ 1 ਕਰੋੜ ਰੁਪਈਆ ਤਖਤ ਪਟਨਾ ਸਾਹਿਬ ਦਿੰਦਾ ਹੈ ਆਪਦੀ ਉੱਥੋਂ ਗੁਰਬਾਣੀ ਪ੍ਰਸਾਰਣ ਦਾ ਸਾਲ ਦਾ ਚੈਨਲ। ਹੇਮਕੁੰਟ ਸਾਹਿਬ ਤੋਂ ਪ੍ਰਸਾਰਣ ਹੁੰਦਾ ਸੀ, ਚੜ੍ਹਦੀ ਕਲਾ ਟਾਈਮ ਟੀਵੀ ਕਰਦਾ ਸੀ, 50 ਲੱਖ ਰੁਪਈਆ ਸਾਲ ਦਾ ਦਿੰਦੇ ਸੀ। ਉਹ ਕੰਟਰੈਕਟ ਖਤਮ ਹੋਣ ਤੋਂ ਬਾਅਦ PTC ਨਾਲ ਦੁਬਾਰਾ ਕੀਤਾ ਗਿਆ ਤੇ ਫ੍ਰੀ ਆਫ ਕਾਸਟ ਉੱਥੋਂ ਵੀ ਅੱਜ ਗੁਰਬਾਣੀ ਦਾ ਪ੍ਰਸਾਰਣ ਹੁੰਦਾ। ਮੈਂ ਪੁੱਛਣਾ ਚਾਹੁੰਦਾ ਹੈ, ਪਟਨਾ ਸਾਹਿਬ ਤੋਂ, ਬੰਗਲਾ ਸਾਹਿਬ ਤੋਂ ਜਦੋਂ ਗੁਰਬਾਣੀ ਦਾ ਪ੍ਰਸਾਰਣ ਹੁੰਦਾ ਹੈ, ਉਹ ਵੀ ਤਾਂ ਗੁਰੂ ਦੀ ਬਾਣੀ ਹੈ ਨਾ, ਉਹਦੇ ਤੇ ਫਿਰ ਕਿਉਂ ਨਹੀਂ ਕਿੰਤੂ ਪਰੰਤੂ ਕੀਤਾ ਜਾਂਦਾ? ਉਹਦੇ ਤੇ ਸਵਾਲ ਕਿਉਂ ਨਹੀਂ ਖੜੇ ਕੀਤੇ ਜਾਂਦੇ? ਕੋਈ ਵੱਖਰੀ ਹੈ ਉਹ ਬਾਣੀ? ਮੈਂ ਤਾਂ ਇਹ ਸਵਾਲ ਤੁਹਾਡੇ ਰਾਹੀਂ ਕਰਨਾ ਚਾਹੁੰਦਾ, ਇਹ ਸਵਾਲ ਦਾ ਜਵਾਬ ਤਾਂ ਕੋਈ ਦੇਵੇ ਨਾ ਸਾਨੂੰ ਆ ਕੇ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਦੇ ਤੇ ਸਖਤ ਸਟੈਂਡ ਲੈਣਾ ਪੈਣਾ, ਸੰਘਰਸ਼ ਕਰਨਾ ਪੈਣਾ। ਕੱਲ ਨੂੰ ਮੈਨੂੰ ਲੱਗਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਮੀਟਿੰਗ ਵੀ ਸੱਦੀ ਹੋਈ ਹੈ ਪ੍ਰਧਾਨ ਸਾਹਿਬ ਨੇ, ਧਾਮੀ ਸਾਹਿਬ ਨੇ, ਪਰਸੋਂ ਦੀ 26 ਤਰੀਕ ਦੀ, ਸੌਰੀ 26 ਤਰੀਕ ਦੀ ਮੀਟਿੰਗ ਸੱਦੀ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਿਰਮੌਰ ਸੰਸਥਾ ਹੈ ਤੇ ਇੱਕ ਸਿੱਖ ਹੋਣ ਦੇ ਨਾਤੇ, shromni akali dal ਦਾ ਇੱਕ ਵਰਕਰ ਹੋਣ ਦੇ ਨਾਤੇ, ਜੋ ਸੰਘਰਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਇਸ਼ੂ ਤੇ ਐਲਾਨੇਗਾ, ਆਪਦਾ ਲਹੂ ਡੋਲ ਕੇ ਉਸ ਸੰਘਰਸ਼ ਦੇ ਵਿੱਚ ਆਪਦਾ ਹਿੱਸਾ ਪਾਵਾਂਗੇ। ਤੇ ਮੈਂ ਫੇਰ ਇੱਕ ਵਾਰ ਦੁਬਾਰਾ ਸਭ ਨੂੰ ਸੁਚੇਤ ਕਰਦਾ ਕਿ ਇਹਨਾਂ ਦੀਆਂ ਇਹ ਮਾੜੀਆਂ ਚਾਲਾਂ ਤੋਂ, ਕਾਂਗਰਸ ਹੋ ਗਈ, ਬੀਜੇਪੀ, ਆਰਐਸਐਸ ਹੋ ਗਈ, aam admi party ਹੋ ਗਈ, ਕਿਉਂਕਿ ਆ ਜਿਹੜਾ ਅਰਵਿੰਦ ਕੇਜਰੀਵਾਲ ਹੈ ਇਹ ਵੀ ਤਾਂ ਆਰਐਸਐਸ ਹੀ ਹੈ, ਉਹ ਤਾਂ ਆਪ ਮੰਨਦਾ ਇਹਨਾਂ ਤੋਂ ਸਭ ਤੋਂ, ਇਹਨਾਂ ਦੀਆਂ ਚਾਲਾਂ ਤੋਂ ਬਚ ਕੇ ਆਪਾਂ ਆਪਦੀ ਸਿੱਖ ਧਰਮ ਦੇ ਵਿੱਚ ਦਖਲਅੰਦਾਜ਼ੀ ਕਿਸੇ ਸਰਕਾਰ ਦੀ ਬਰਦਾਸ਼ਤ ਨਹੀਂ ਕਰਾਂਗੇ, ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਤੇ ਕਿਸੇ ਇਨਸਾਨ ਵੱਲੋਂ ਬਰਦਾਸ਼ਤ ਨਹੀਂ ਕਰਾਂਗੇ। ਇਹੀ ਅੱਜ ਮੈਂ ਤੁਹਾਡੇ ਸਾਹਮਣੇ ਜਿਹੜੇ ਤੱਥ ਹੈ ਉਹ ਰੱਖਣੇ ਚਾਹੁੰਦਾ ਸੀ। ਤੁਹਾਡਾ ਧੰਨਵਾਦ ਜੀ ਸਾਰਿਆਂ ਦਾ।